ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ, ਤੇ ਅੱਜ ਸੰਡੇ ਆ ਬਈ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਦਸ ਵੱਜ ਗਏ। ਮੈਨੂੰ ਕੰਮ ਸੀ ਥੋੜ੍ਹਾ ਜਿਹਾ ਕਰਨ ਕੋਲੇ ਵਗ ਗਿਆ ਸੀ ਮੈਂ। ਤੇ ਕਬੂਤਰ ਵੀ ਆਪਣੇ ਭੁੱਖੇ ਬੈਠੇ ਨੇ, ਦਾਣੇ ਅੰਦਰ ਹੀ ਪਾਵਾਂਗੇ ਕਬੂਤਰਾਂ ਨੂੰ, ਬੱਚੇ ਖਾ ਲੈਣਗੇ ਹੁਣ ਤਾਂ। ਤੇ ਚਲ ਕੋਈ ਨਾ, ਬਾਹਰੇ ਵੀ ਦੇਖ ਲੈਣਗੇ ਝੱਟ, ਪਰ ਪਾਵਾਂਗੇ ਦਾਣੇ ਅੰਦਰ ਹੀ। ਟਾਈਮ ਜੇ ਨਾਲ ਪਾ ਦਈਏ ਮਹਾ ਦਾਣੇ। ਲਓ ਭਾਈ ਛਕੋ ਦਾਣੇ, ਚਲੋ ਅੰਦਰ। ਦਾਣੇ ਤਾਂ ਅੰਦਰ ਨੇ ਪਤੰਦਰੋ, ਤੁਸੀਂ ਬਾਹਰੇ ਆਈ ਜਾਂਦੇ ਹੋ। ਛਕੋ ਜੀ ਦਾਣੇ, ਲਾਗੇ ਖਾਣ, ਪਾਣੀ ਪੂਣੀ ਭਰ ਦਈਏ ਇਹਨਾਂ ਨੂੰ। ਤੇ ਅੱਜ ਕਬੂਤਰ ਵੀ ਬਈ ਉਡਾਉਣੇ ਨੇ ਆਪਾਂ ਆਪਣੇ। ਧਨੀਆ ਧੁਨੀਆ ਦਾ ਨਿਕਲ ਨਹੀਂ ਲੱਗਿਆ ਯਾਰ। ਤੇ ਕਬੂਤਰ ਵੀ ਉਡਾਉਣੇ ਨੇ ਅੱਜ ਆਪਾਂ। ਪਾਣੀ ਦਿੱਤੇ ਪਾ ਬਈ, ਪਹਿਲਾਂ ਦਾਣੇ ਖਾ ਲੈਣ ਦੇ ਕਬੂਤਰਾਂ ਨੂੰ, ਫੇਰ ਕਬੂਤਰ ਬਾਹਰੇ ਕੱਢਾਂਗੇ ਆਪਾਂ ਆਪਣੇ। ਕਾਲ ਅੱਖੀ ਜੀ ਬਾਹਰੇ। ਲਓ ਬਈ ਕਬੂਤਰਾਂ ਨੇ ਖਾ ਲਿਆ ਆਪਣੇ ਨੇ ਦਾਣੇ, ਜਮਾਂ ਫਿੱਟ ਹੋ ਗਏ, ਬਚੇ ਸਾਰੇ ਖਾਣ ਲੱਗ ਗਏ ਦਾਣੇ ਜਿਉਂ ਤਾਂ ਵਧੀਆ। ਤੇ ਚੱਲ ਲੋਟ ਆ, ਦਾਣੇ ਦੂਣੇ ਖਾਣ ਲੱਗੇ ਤਾਂ ਚੋਗਾ ਲੈਣੋਂ ਹਟ ਜਾਣਗੇ, ਤਾਂ ਟਾਈਮ ਨਾਲ ਬਾਅਦ ਇੱਧਰ ਕਰ ਦਾਂਗੇ ਆਪਾਂ। ਤੇ ਤੇ ਬਸ ਹੁਣ ਇਹਨਾਂ ਨੂੰ ਬੰਦ ਕਰ ਦਈਏ ਯਾਰ, ਕਬੂਤਰ ਕੱਢ ਦਈਏ ਬਾਹਰੇ, ਟਾਈਮ ਬਹੁਤ ਹੋ ਗਿਆ, ਉਡਾ ਦਈਏ। ਬਚੇ ਚਾਰ ਉਡਾਉਣੇ ਨੇ ਜਿਹੜੇ ਆਪਾਂ, ਉਹ ਵੀ ਉਡਾ ਦਈਏ ਯਾਰ। ਤੇ ਕਰੀਏ ਬੰਦ। ਖਾਂਦੇ ਨੇ ਬੱਚੇ ਜੇ ਦਾਣੇ, ਦੇਖੋ ਕਰੋ ਚੈੱਕ, ਐਂ ਖਾਂਦੇ ਨੇ। ਤੇ ਚਲੋ ਬਈ ਅੰਦਰ ਹੁਣ, ਚਲੋ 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 ਅੰਦਰ, ਚਲੋ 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 ਅੰਦਰ, ਚਲੋ ਅੰਦਰ ਚਲੋ। ਤੇ ਹੁਣ ਬਾਈ ਕਬੂਤਰ ਕੱਢ ਲਈਏ ਆਪਾਂ, ਬੱਚੇ ਜੇ ਉਡਾ ਦਈਏ ਆਪਣੇ।
ਇੱਕ ਮਿੰਟ ਵਿੱਚ। ਲਓ, ਹਰੇ ਪੋਟੇ ਵਾਲਾ ਫੜ ਲਿਆ ਪਹਿਲਾਂ। ਤੇ ਉਸ ਤੋਂ ਬਾਅਦ ਫੜ ਲਿਆ ਹਰੀਆਂ ਕੰਤਾਂ ਵਾਲੀ, ਗੁਲਾਬੀ ਕੰਤਾਂ ਵਾਲੀ, ਹਰੀ ਪੂੰਛ ਵਾਲੀ। ਚੱਕ ਬਈ, ਇਹ ਵੀ ਲੰਘ ਗਈ। ਤੇ ਇਹ ਤੋਂ ਬਾਅਦ ਕਿਹੜਾ ਫੜੀਏ? ਇਹ ਤੋਂ ਬਾਅਦ ਫੜ ਲਿਆ ਬਾਈ ਲਾਲ, ਇਹ ਵੀ ਲੰਘ ਗਿਆ। ਤੇ ਇੱਕ ਹਰੀ ਹਰੇ ਪੱਲੇ ਵਾਲਾ ਫੜ ਲਈ ਹੁਣ। ਹਰੇ ਪੱਲੇ ਵਾਲਾ ਬਾਈ ਕੱਢਤਾ ਆਪਾਂ, ਚੱਕੋ। ਤੇ ਹੁਣ ਕਬੂਤਰ ਕੱਢਤੇ ਆਪਾਂ ਚਾਰੇ। ਆਹ ਫਿਰਦੇ ਨੇ ਦੋ, ਆਹ ਫਿਰਦੇ ਨੇ ਜਿਹੜੇ ਪਹਿਲਾਂ ਕੱਢੇ ਸੀ, ਤੇ ਦੋ ਆਹ ਫਿਰਦੇ ਨੇ ਥੱਲੇ। ਚੈੱਕ ਕਰੋ ਜਾਨਵਰ ਆਪਣੇ। ਹੁਣ ਇਹਨਾਂ ਨੂੰ ਫਿਰਨ ਦੇ, ਕੋਈ ਚੱਕਰ ਨਹੀਂ। ਆਹ ਛਾਤਰੀ ਵੀ ਉੱਚੀ ਕਰਕੇ ਲਾ ਜਾਂਦੇ ਆ ਤੇ ਉਹ ਤਾਹਾਂ ਲਾ ਦਿੰਦੇ ਆ ਬਈ। ਤੇ ਦਾਣੇ ਦੂਣੇ ਸਾਰਿਆਂ ਨੇ ਖਾ ਲਏ ਕਬੂਤਰਾਂ ਨੇ ਆਪਣੇ ਨੇ, ਅੰਦਰ ਹੀ ਪਏ ਨੇ ਦਾਣੇ, ਟਰੇ ਵੀ ਕੱਢ ਜਾਂਦੇ ਆ। ਤੇ ਉੱਡਣ ਦੇ ਇਹਨਾਂ ਨੂੰ ਵਧੀਆ। ਅੱਜ ਹੁਣ ਚੱਲਦੇ ਹਾਂ ਆਪਾਂ ਆਪਦੇ ਘਰੇ। ਬਾਰਾਂ ਇੱਕ ਵਜੇ ਤੱਕ ਤਾਂ ਉੱਡਣਗੇ, ਦਸ ਵਜੇ ਨੇ, ਦੋ ਦੋ ਘੰਟੇ ਤਾਂ ਉੱਡਣਗੇ। ਚੱਲ ਮੌਸਮ ਠੰਡਾ ਅੱਜ। ਆਹ ਫਿਰਦੇ ਨੇ ਸਾਰੇ ਉੜੇ ਆਪਣੇ ਜਾਨਵਰ, ਉੱਡਣ ਦੋ ਇਹਨਾਂ ਨੂੰ। ਤੇ ਬਸ ਠੀਕ ਆ। ਤੇ ਆ ਬਈ ਜਿਹਦਾ ਕਬੂਤਰ ਆ, ਉਹਨੂੰ ਕਬੂਤਰ ਆਪਾਂ ਮੋੜਨਾ ਉਹਦਾ, ਜਿਹੜਾ ਆਪਣੇ ਬਹਿ ਗਿਆ ਸੀ ਆ ਕੇ, ਉਹ ਮੋੜ ਦੇਣਾ ਆਪਾਂ ਉਹਦਾ ਕਬੂਤਰ ਅਗਲੇ ਦਾ। ਬਸ ਕੋਈ ਨਾ, ਚੱਲ ਕੋਈ ਚੱਕਰ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਦੇ ਦਾਂਗੇ ਜੀ। ਆ ਗਏ ਬਾਈ। ਲਓ ਭਾਈ, ਆਪਣੇ ਵੱਡੇ ਕਬੂਤਰਾਂ ਨੂੰ ਬਈ ਦਾਣੇ ਪਾਤੇ ਆਪਾਂ, ਤੇ ਇਹਨਾਂ ਨੇ ਦਾਣੇ ਲਏ ਖਾ।
ਇਹਨਾਂ ਨੂੰ ਪਾਣੀ ਭਰ ਦਈਏ, ਤੜਕੇ ਇਹਨਾਂ ਦਾ ਭਾਂਡਾ ਧੋ ਕੇ ਭਰਾਂਗੇ। ਹੁਣ ਕਬੂਤਰ ਜੇ ਵੀ ਉਡਾਏ ਤੀ ਚਾਰ ਕੁ ਵਜੇ ਬਹਿ ਗਏ ਆ ਕੇ। ਤੇ ਇੱਕ ਮੈਨੂੰ ਬਾਈ ਦਾ ਕਮੈਂਟ ਆਇਆ ਸੀ ਵੀ ਬਈ ਕਹਿੰਦਾ ਸਿਆਲਾਂ 'ਚ ਤਾਂ ਯਾਰ ਹੁਣ ਸਾਰਿਆਂ ਦੇ ਦਿਨ ਮਾਰੀ ਜਾਂਦੇ ਨੇ। ਤੇ ਬਈ ਊਂ ਹੀ ਲੱਗਦਾ ਸਾਰਿਆਂ ਦੇ ਦਿਨ ਤਾਂ ਕਾਹਨੂੰ ਮਾਰਦੇ ਨੇ ਯਾਰ, ਵੀ ਸਾਰਿਆਂ ਦੇ ਦਿਨ ਤਾਂ ਚਲੋ ਆਪਾਂ ਇਹ ਕਹਿੰਦੇ ਸਾਰਿਆਂ ਦੇ ਦਿਨ ਨਹੀਂ ਬਈ ਮਾਰਦੇ ਕਬੂਤਰ, ਊਂ ਹੀ ਲੱਗਦਾ ਆਪਾਂ ਨੂੰ। ਜਿਹਦੇ ਲਈ ਹੈਗੇ ਨੇ ਮਾੜੇ ਮੋਟੇ ਵੀ ਉੱਡਦਾ ਕਬੂਤਰ, ਉਹਦਾ ਹੀ ਦਿਨ ਕਬੂਤਰ ਮਾਰਦਾ। ਇਹ ਤਾਂ ਵਹਿਮ ਹੀ ਨੇ ਆਪਣੇ ਵੀ ਸਾਰਿਆਂ ਦੇ ਦਿਨ ਮਾਰਦੇ ਨੇ, ਸਾਰਿਆਂ ਦੇ ਕਾਹਨੂੰ ਦਿਨ ਮਾਰਦੇ ਨੇ ਬਈ। ਚਲੋ ਜਿਹੜੇ ਬਾਈ ਨੇ ਜਿਹੜੇ ਬਾਈ ਨੇ ਕਮੈਂਟ ਕਰਿਆ ਤੀ ਉਹਦਾ ਉਹਦੇ ਕਬੂਤਰ ਦਿਨ ਬਾਈ ਮਾਰਦੇ ਹੋਣੇ ਜ਼ਰੂਰ। ਤੇ ਊਂ ਫਰਕ ਹੈਗਾ, ਪਰ ਠੰਡ ਦਾ ਕਬੂਤਰ ਜਿਵੇਂ ਘੰਟਾ ਦੋ ਘੰਟੇ ਵਧਾ ਜਾਂਦਾ ਬਾਈ, ਏਡੀ ਕੋਈ ਗੱਲ ਨਹੀਂ, ਪਰ ਦਿਨ ਦੁਨ ਤਾਂ ਨਹੀਂ ਮਾਰਦੇ। ਤੇ ਉਹ ਬਾਈ ਜਿਹਦਾ ਕਬੂਤਰ ਸੀ ਸੱਚ, ਇੱਕ ਬਈ ਆਪਾਂ ਜਿਹੜਾ ਕਬੂਤਰ ਫੜਿਆ ਸੀਗਾ, ਤੁਹਾਡੇ ਯਾਦ ਹੋਵੇ, ਉਹ ਪਿੰਡੋਂ ਸੀ ਯਾਰ ਕਿਸੇ ਦਾ। ਤੇ ਉਹ ਉਹਨੂੰ ਕਹਿੰਦਾ ਬਈ ਚਾਹੀਦਾ ਐਂ, ਚਲ ਊਂ ਤਾਂ ਆਪਣੇ ਨਾਲ ਬਣਦੀ ਨਹੀਂ। ਆਪਣਾ ਕਬੂਤਰ ਫੜ ਲਿਆ ਉਹਨਾਂ ਨੇ ਕਾਲ ਅੱਖਾਂ ਬਈ ਮੀਂਹ ਜਿਹੇ 'ਚ। ਜਿਹੜੇ ਬੰਦੇ ਆਪਣੇ ਵੀਡੀਓ ਦੇਖਦੇ ਨੇ ਪੁਰਾਣੇ, ਉਹਨਾਂ ਨੂੰ ਤਾਂ ਖੈਰ ਯਾਦ ਹੋਵੇ। ਤੇ ਉਹਨਾਂ ਨੇ ਬਈ ਆਪਣਾ ਕਬੂਤਰ ਫੜ ਲਿਆ ਸੀ, ਕਾਲ ਅੱਖਾਂ, ਮੀਂਹ 'ਚ ਡਿੱਗ ਪਿਆ ਸੀਗਾ, ਬੱਚਾ ਸੀ। ਤੇ ਇਹਦਾ ਹਰੀਆ ਕੰਤ ਵਾਲੇ ਦਾ ਭਾਈ ਸੀਗਾ, ਇਹਦਾ ਗੁਲਾਬੀ ਕੰਤ ਵਾਲੇ ਦਾ, ਹਰੀ ਪੂੰਛ ਵਾਲੇ ਦਾ ਭਾਈ ਸੀਗਾ ਬਈ ਉਹ ਕਬੂਤਰ। ਤੇ ਚੱਲ ਫਿਰ ਵੀ ਆਪਾਂ ਨੂੰ ਵੀ ਯਾਰ ਆਪਾਂ ਕੀ ਕਰਨਾ ਐਡਾ ਕੋਈ ਆਪਾਂ ਨੂੰ ਸੌ ਐਡਾ ਹੈ ਨਾ, ਆਪਾਂ ਆਪਦੇ ਆਪਣੇ ਲਈ ਤਾਂ ਆਪਦੀ ਬਥੇਰੇ ਨੇ ਵਧੀਆ ਜਾਨਵਰ, ਐਡੀ ਕੋਈ ਗੱਲ ਨਹੀਂ ਹੈਗੀ ਵੀ ਆਪਣੇ ਤਾਂ ਆਪਦੇ ਜਾਨਵਰ ਹੀ ਬਹੁਤ ਵਧੀਆ ਨੇ। ਤੇ ਆਪਾਂ ਨੂੰ ਕਿਸੇ ਦੇ ਕਬੂਤਰਾਂ ਦੀ ਐਡੀ ਲੋੜ ਨਹੀਂ ਹੈਗੀ ਫੜ ਫੜ ਉਹ ਕਰੀਏ। ਤੇ ਬਾਕੀ ਬਈ ਆਹ ਮੁੰਡਾ ਯਾਰ ਸ਼ਾਮ ਨੂੰ ਉਡਾ ਦਿੰਦਾ ਜਾਨਵਰ, ਕੱਲ੍ਹ ਵੀ ਇਹਨੇ ਸ਼ਾਮ ਨੂੰ ਉਡਾ ਤੇ। ਤੇ ਆ ਠੀਕ ਆ ਬਈ, ਹੁਣ ਦਾਣੇ ਦੂਣੇ ਨੂੰ ਪਾ ਤੇ ਪਾਣੀ ਪੂਣੀ ਭਰਤਾ ਉਹਨਾਂ ਨੇ, ਬਚੇ ਆਪਣੇ ਵਧੀਆ ਹੋ ਰਹੇ ਨੇ, ਜਿਹੜੇ ਬਚੇ ਨੇ ਉਹ ਆਪਣੇ ਇੱਕ ਨੰਬਰ ਨੇ ਬਈ। ਤੇ ਬਾਕੀ ਮੈਂ ਬਿਜੀ ਸੀਗਾ, ਦਾਣੇ ਦੂਣੇ ਐਂ ਪਾ ਤੇ ਬਈ ਥੋੜ੍ਹਾ ਜਿਹਾ, ਤਾਂ ਕਰਕੇ ਵੀ ਵੀਡੀਓ ਬਾਡੀਓ ਨਹੀਂ ਬਣਾਈ ਹੈਗੀ। ਮਸਾਂ ਹੀ ਜੇ ਦਾਣੇ ਪਾ ਕੇ ਕਬੂਤਰਾਂ ਨੂੰ ਐਂ ਵਿੱਚ ਕਬੂਤਰ ਲਾ ਕੇ ਅੰਦਰ ਵੀ ਐਂ ਬਾੜ ਤੇ ਪੱਠੇ ਜੇ ਆਪਣੇ ਇਹ, ਤੇ ਵੱਡਿਆਂ ਨੂੰ ਵੀ ਐਂ ਦਾਣੇ ਪਾ ਤੇ। ਪਹਿਲਾਂ ਬਾਹਰੇ ਛੱਡ ਲਏ ਸੀਗੇ, ਗੱਲ ਕਰਦੇ ਮੈਨੂੰ ਫੋਨ ਜਾ ਰਿਹਾ ਸੀ ਕੰਮ ਵਾਲਾ, ਤੇ ਐਂ ਦਾਣੇ ਪਾ ਤੇ, ਤੇ ਉਦੋਂ ਬਾਅਦ ਫਿਰ ਅੰਦਰ ਵਾੜ ਕੇ ਦਾਣੇ ਪਾ ਤੇ ਮੈਂ ਵਗ ਗਿਆ ਕਰਨ ਵਾਲਾ ਕੰਮ। ਤੇ ਹੁਣ ਹੁਣ ਆਇਆ ਸੀ, ਹੁਣ ਵੀ ਮੈਨੂੰ ਵੀ ਫੋਨ ਆ ਗਿਆ। ਸੱਚਾ ਤੇਰੇ ਕਬੂਤਰ ਥੱਲੇ ਲਾ ਲਏ ਸੀਗੇ।
ਤੇ ਓਕੇ ਆ ਬਾਈ ਰਿਪੋਰਟ ਹੁੰਦਾ ਕਬੂਤਰਾਂ ਦੀ ਆਪਣੇ ਦੀ। ਤੇ ਆਪਾਂ ਬਾੜੀ ਰਮਾਤੀ ਬਾਈ। ਮੇਥੇ ਦੇਖੋ, ਮੇਥੇ ਵਧੀਆ ਨਿਕਲੇ ਤੇ ਪਾਲਕ ਵਧੀਆ ਨਿਕਲੇ। ਹਜੇ ਖੇਤ ਜਾਣਾ ਬਾਈ ਤੜਕੇ, ਸਲਾਹ ਪੂਰੀ ਆ ਖੇਤ ਜਾਣ ਦੀ ਵੀ ਖੇਤ ਜਾ ਕੇ ਯਾਰ ਉਹ ਵੀ ਕਰਾਉਣਾ ਕੰਮ ਥੋੜ੍ਹਾ ਜਿਹਾ, ਤੇ ਲਸਣ ਬੀਜਣਾ ਖੇਤ, ਜਵੀ ਲੂਸਣ ਖੰਡਿਆ ਤੇ ਉਹ ਦੇਖ ਕੇ ਆਉਣਾ ਗਾ ਬਈ ਵੀ ਹੋਇਆ ਕਿ ਨਹੀਂ ਹੋਇਆ ਯਾਰ। ਤੇ ਬਾ ਬੱਚੇ ਆਪਣੇ ਮੰਨ ਕੇ ਚੱਲੋ ਬਈ ਵੀ ਅੱਜ ਹੋ ਗਈ ਛੱਬੀ ਤਰੀਕ ਹੈ ਨਾ, ਵੀ ਪੰਜ ਤਰੀਕ ਤੱਕ ਆਹ ਬੱਚੇ ਆਪਣੇ ਵਧੀਆ ਹੋ ਜਾਣਗੇ, ਆਪਾਂ ਅੱਡ ਕਰ ਲਾਂਗੇ ਬਾਈ। ਹਾਲੇ ਦਾਣੇ ਦੂਣੇ ਦਾ ਲਾਗੇ ਖਾਣਾ, ਜੇ ਪਾਣੀ ਪੂਣੀ ਦਾ ਨਹੀਂ ਇੰਨਾ ਪਤਾ ਲੱਗਿਆ ਇਹਨਾਂ ਨੂੰ ਬੱਚਿਆਂ ਨੂੰ। ਬਾਈ ਜਾਨਵਰਾਂ ਨੇ ਆਪਣੇ ਨੇ ਖਾ ਲਏ ਦਾਣੇ ਜਿੰਨੇ ਕੁ ਖਾਣੇ ਸੀਗੇ, ਖਾ ਕੇ ਆਪੋ ਆਪਦੇ ਚੜ੍ਹ ਗਏ ਰਖਣਿਆਂ 'ਚ। ਕਿਤਾ ਯਾਰ ਪਤਾ ਨਹੀਂ ਕੀ ਚੱਕਰ, ਪਤਾ ਨਹੀਂ ਲੜਦੇ ਨੇ ਇਹ। ਆਹ ਥੱਲੇ ਵਾਲਾ ਡੰਡਾ ਬਾਈ ਪੜਾਕ ਥੱਲੇ ਡਿੱਗ ਗਿਆ ਪਿਆ, ਦੂਜੇ ਤੀਜੇ ਦਿਨ ਥੱਲੇ ਡਿੱਗ ਗਿਆ ਪਿਆ ਹੁੰਦਾ। ਹੁਣ ਯਾਰ ਉਹੀ ਗੱਲ ਬਾਈ, ਕੰਮਾਂ ਕਾਰਾਂ 'ਚ ਟਾਈਮ ਲੰਘ ਜਾਂਦਾ ਵੀ ਯਾਰ ਹੈ ਨਾ। ਆਹ ਗੇਟ ਵੀ ਲਿਆਂਦੀ ਪਈ ਆ ਪੈਪ ਕਟਾ ਕੇ, ਟਾਕੀ ਫਿੱਟ ਹੀ ਕਰਾਉਣੀ ਆ ਯਾਰ, ਇਹ ਵੀ ਕਰਾਉਣ ਵਾਲੀ ਹੈ। ਕਬੂਤਰ ਉੱਧਰ ਬੈਠੇ ਨੇ ਯਾਰ, ਅੱਡ ਕਰਨ ਵਾਲੇ ਨੇ ਉਹ ਯਾਰ। ਹੁਣ ਜੇ ਇਹਦੀ ਟਾਕੀ ਲੱਗ ਜੇ ਤਾਂ ਸੈਟਿੰਗ ਜਮਾਂ ਓਕੇ ਹੋ ਜੇ। ਕੱਪੜਾ ਤੇ ਪੱਲੀ ਬੋਰੀ ਸਿਉਂ ਦਾਂਗੇ ਟਾਕੀ ਤੇ, ਜਾਲੀ ਜੂਲੀ ਸਾਰਾ ਕੁਛ ਉਰੇ ਲਿਆਂਦਾ ਪਿਆ ਬਾਈ। ਆਹ ਪਈ ਆ ਪੈਪ, ਆਹ ਪੈਪ ਪਈ ਆ, ਆਹ ਜਾਲੀ ਪਈ ਆ, ਇਹ ਜਾਲੀ ਲਾਉਣੀ ਆ ਉਹ 'ਚ ਬਸ। ਸਾਰਾ ਓਕੇ ਕਰਿਆ ਪਿਆ ਕੰਮ, ਮਤਲਬ ਬਣਾਉਣਾ ਹੀ ਆ ਕਹਿਣ ਦਾ ਮਤਲਬ ਸਿਸਟਮ। ਤੇ ਇੰਨੇ ਜੀ ਹੋ ਰਿਹਾ ਹੈਗਾ। ਤੇ ਬਸ ਹੁਣ ਦਾਣੇ ਦੂਣੇ ਇਹਨਾਂ ਨੂੰ ਪਾ ਤੇ ਬਈ, ਹੁਣ ਆਪਦਾ ਘਰੇ ਚੱਲੀਏ। ਤੇ ਆਹ ਚਿੱਟੀਆਂ ਦਾ, ਚਿੱਟੀਆਂ ਦੇ ਵਾਲੇ ਦੋਨੇ ਬੱਚੇ ਵੱਡੇ ਉਹਨੇ ਯਾਰ, ਇਹ ਵੀ ਆਂਡੇ ਜਿਹੇ ਧਰਾਉਣ ਨੂੰ ਫਿਰਦਾ ਦੁਬਾਰੇ ਕਬੂਤਰੀ ਤੋਂ। ਤੇ ਉੱਧਰ ਉਹਨੇ ਧਰੀ ਲਏ ਹਨਾ ਆਪਣਾ। ਓਕੇ ਆ ਸਿਸਟਮ। ਚਲੋ ਬਈ ਕਰਦੇ ਹਾਂ ਆਪਾਂ ਵੀਡੀਓ the and ਹਨਾ। ਬਾਕੀ ਟਾਕੀ ਟੂਕੀ ਦਾ ਦੇਖਦੇ ਹਾਂ ਯਾਰ, ਕਰਦੇ ਹਾਂ ਜਗ੍ਹਾ ਟਾਕੀ ਵੀ ਲਾਉਣੇ ਆ ਹੁਣ, ਐਂ ਤਾਂ ਸਰਨਾ ਨਹੀਂ ਹੈਗਾ ਵੀ ਹੁਣ ਅੱਡੋ ਅੱਡ ਕਰਨੇ ਪੈਣਗੇ ਇਹ ਤਾਂ ਜਾਨਵਰ ਆਪਾਂ ਨੂੰ। ਹੁਣ ਮੰਨ ਕੇ ਚੱਲੋ ਬਈ ਚਾਰ ਬੱਚੇ ਉਹ ਹੋ ਗਏ, ਛੇ ਨੇ, ਦਸ ਗਿਆਰਾਂ ਤਾਂ ਇਹੀ ਹੋ ਗਏ ਆਪਣੇ ਲਵੇ ਨਾ, ਬਾਕੀ ਹੋਰ ਹੋ ਜਾਣਗੇ ਦਸ ਪੰਜ ਸੱਤ ਪੰਜ ਪੰਜ ਚਾਰ ਪੰਜ ਕੋਈ ਹੋਰ ਹੋ ਜਾਣਗੇ ਆਪਣੇ ਲਵੇ, ਤਾਂ ਕਰਕੇ ਅੱਡ ਕਰਨਾ। ਅਤੇ ਬਾਕੀ ਬਈ ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ ਕਰੋ ਯਾਰ, ਕਮੈਂਟ ਕਰੋ ਅਤੇ ਆਪਾਂ ਨੂੰ ਵੀਡੀਓ ਸ਼ੇਅਰ ਕਰੋ, ਸਪੋਰਟ ਕਰੋ ਯਾਰ, ਸਪੋਰਟ ਦੀ ਬਹੁਤ ਲੋੜ ਆ। ਅਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਅਪਡੇਟ ਦੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।